ਆੜ੍ਹਤੀਆਂ ਨੇ ਗਲਤ ਕਣਕ ਪਾ ਕੇ ਭੇਜੀ।
ਕਿਸ ਨੇ?
ਅਸਲ ਗੱਲ ਕੀ ਆ, ਮੰਡੀ ਦੇ ਵਿੱਚੋਂ ਡਾਇਰੈਕਟ ਡਿਲੀਵਰੀ ਹੈ ਇਹਦੀ।
ਅੱਛਾ ਜੀ।
ਉਹਦੇ ਵਿੱਚ ਕੀ ਆ, ਜਿਵੇਂ ਆੜ੍ਹਤੀਏ ਮਗਰ ਮੂਹਰੋਂ ਗੱਡੀ ਚੈੱਕ ਹੋ ਗਈ, ਵਿੱਚ ਘਪਲਾ ਕਰਕੇ ਭੇਜ ਉਹਦੇ ਬਾਕਸ ਗੱਟੇ ਆਏ, ਇਹਨਾਂ ਨੇ ਲੱਭ ਲਏ, ਹੌਲਾ ਵਜਨ ਉਹ ਹੌਲਾ ਹੋਇਆ ਤਾਂ ਦੁਬਾਰਾ ਚੈੱਕ ਕਰਕੇ ਸਾਰੀ ਗੱਡੀ ਅਨਲੋਡ ਕਰਾ ਕੇ ਵਾਪਸ ਭੇਜੀ।
ਹੂੰ ਹੂੰ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁੱਖਾ ਜੀ।
ਸੁੱਖਾ, ਤੁਸੀਂ ਕਿਹੜੇ ਮਹਿਕਮੇ ਦੇ ਹੋ?
ਮੈਂ ਕੋਈ ਲਾਈ।
ਹੈ?
ਮੈਂ ਤਾਂ ਵੈਸੇ ਹੀ ਲਾਇਆ ਹੋਇਆ ਜੀ।
ਅੱਛਾ, ਅਕਰੈਲੀਕਲ ਕਿਹੜੇ ਹੈ, ਕਿਹੜੇ ਸਟਾਫ ਦੇ ਹੋ ਤੁਸੀਂ?
ਕੌਣ ਜੀ?
ਮਤਲਬ ਮਹਿਕਮਾ ਕਿਹੜਾ ਤੁਹਾਡੇ ਕੋਲ?
ਮਹਿਕਮਾ ਮੇਰੇ ਮੈਂ ਤੇ ਮਹਿਕਮੇ 'ਚ ਨਹੀਂ ਹੈਗਾ ਜੀ।
ਅੱਛਾ।
ਚੈੱਕ ਕਰ ਰਹੇ ਹਾਂ, ਚੈੱਕ ਕਰਕੇ ਮੈਂ
ਨਾ ਫਿਰ ਤੁਹਾਨੂੰ ਕਿਹਨੇ ਕਿਹਾ ਕਿ ਇੱਥੋਂ ਚੈੱਕ ਕਰੋ? ਕਿਸੇ ਨੇ ਤਾਂ ਤੁਸੀਂ ਮਹਿਕਮੇ ਨੇ ਕਿਹਾ ਹੋਊਗਾ ਕਿ ਤੁਸੀਂ ਚੈੱਕ ਕਰੋ।
ਹਾਂ, ਮੇਰੇ ਕੁਆਲਿਟੀ ਇੱਥੇ ਕੁਆਲਿਟੀ ਸਟਾਫ ਫਿਰ ਰਿਹਾ ਜੀ, ਉਹ ਕਹਿੰਦੇ ਚੈੱਕ ਕਰ, ਸਾਰੇ ਫਿਰ ਰਹੇ ਹੈ ਉਹ ਵੀ।
ਅੱਛਾ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁੱਖਾ ਜੀ। ਸਾਰੇ ਆਲੇ ਦੁਆਲੇ ਫਿਰ ਰਹੇ ਨੇ ਲੱਭਦੇ ਜੀ, ਬੰਦੇ ਵੀ ਘੱਟ ਨੇ ਉਹਦੇ ਕਰਕੇ ਨਹੀਂ।
ਠੀਕ ਹੈ।
ਗੱਡੀ ਦੁਬਾਰਾ ਤੋਂ ਲੋਡ ਕਰ ਰਹੇ ਨੇ ਜੀ।
ਇਹ ਗੱਡੀ ਦੁਬਾਰਾ ਤੋਂ, ਤੁਹਾਡਾ ਨਾਮ ਕੀ ਹੈ ਬਾਈ ਜੀ?
ਮੇਰਾ ਨਾਮ ਬਿੱਕਰ ਸਿੰਘ ਹੈ ਜੀ।
ਅੱਛਾ, ਇਹ ਦੁਬਾਰਾ ਲੋਡ ਕਿਉਂ ਕਰ ਰਹੇ ਨੇ ਗੱਡੀ, ਕੀ ਹੋ ਗਿਆ?
ਜਮਾ ਗੰਦਾ ਮਾਲ ਹੈ ਜੀ, ਜਮਾ ਗੰਦਾ ਜਮਾ ਗੰਦਾ।
ਆ ਗਿਆ ਨਾ ਜੀ, ਕੱਲ ਨੂੰ ਕੰਪਲੇਂਟ ਆ ਸਕਦੀ ਹੈ, ਬੰਦਿਆਂ ਨੇ ਖਾਣਾ।
ਵਜਨ ਵੀ ਘੱਟ ਹੈ।
ਹਾਂਜੀ, ਬਾਜਨ 30 ਗੱਟਿਆਂ ਮਗਰ ਜੀ, ਬਸ ਤੁਸੀਂ ਲਾ ਲਓ 15 ਕਾਊਂਟਰ ਬਣਦਾ ਜੀ, 5-5 ਕਾਊਂਟਰ ਬਾਜਨ ਆਉਂਦਾ।
ਇਹ ਕਿਹੜੇ ਇਹ ਆੜ੍ਹਤੀਏ ਦੀ ਹੋ ਸਕਦੀ ਹੈ ਇਹ?
ਆੜ੍ਹਤੀਏ ਬਾਰੇ ਨਹੀਂ ਪਤਾ ਲੱਗਿਆ ਸਾਨੂੰ, ਲੇਬਰ ਨੂੰ ਨਹੀਂ ਪਤਾ ਹੁੰਦਾ।
ਨਾਲ ਵੀ ਧੋਖਾ ਕਰ ਰਿਹਾ ਉਹ।
ਅੱਛਾ।
ਮਹਿਕਮੇ ਨਾਲ ਵੀ ਇਹ ਆੜ੍ਹਤੀਏ ਲੋਕ ਗੰਦ ਪਾਉਂਦੇ ਨੇ, ਸਿੱਧੀ ਜਾਓ ਕਿਹੜਾ ਚੈੱਕ ਹੋਊ। ਹੁਣ ਐ ਮੰਨ ਲਓ ਵੀ ਗੱਡੀਆਂ ਬਹੁਤ ਹੁੰਦੀਆਂ
ਹਾਂ ਜੀ, ਆ ਚੈੱਕ ਕਰ ਰਹੇ ਨੇ ਜੀ ਬੋਰੀਆਂ।
ਸੁੱਤਾ ਪਿਆ ਜੀ ਸਭ ਸਟਾਫ, ਸਾਰਾ ਸਟਾਫ ਸੁੱਤਾ ਪਿਆ ਜੀ। ਇਹ ਮਤ ਇੱਕ ਵੱਡੇ ਵੱਡੇ ਅਫਸਰ ਸੁੱਤੇ ਪਏ ਨੇ, ਇਹਦਾ ਵਿਚਾਰਾ ਦੂਜੇ ਲੋਟ ਬੰਦਾ ਸਾਰੇ ਸੁੱਤੇ ਪਏ ਨੇ ਜੀ, ਜਿੰਨਾ ਸਟਾਫ ਪਿਆ ਸੁੱਤਾ ਪਿਆ ਹੈ।
ਉਹ ਵਰਕਾ ਵੀ ਦਿਖਾ ਵੇ।
ਸਾਰਾ ਕੰਮ ਲੇਬਰ ਕਰਦੇ ਆ, ਗਿਣਤੀ ਵੀ ਲੇਬਰ ਕਰਦੀ ਹੈ, ਆ ਲਾਲ ਹੋਇਆ ਵੀ ਲੇਬਰ ਕਰਦੇ ਆ ਜੀ।
ਮਾਲ ਵੀ ਗੰਦਾ।
ਸਾਰਾ ਸਟਾਫ ਸੁੱਤਾ ਪਿਆ ਜੀ, ਸੁੱਤਾ। ਉਲਟਾ ਆ ਕੇ ਜਦੋਂ ਡਰਾਈਵਰ ਦੀ ਪਤਾ ਲੇਬਰ ਜਾ ਕੇ ਚੜ੍ਹ ਜਾਂਦੇ ਨੇ ਇਹ ਲੋਕ। ਕੋਈ ਆਹ ਸਰਕਾਰ ਦੀ ਪਾਲਣਾ ਨਹੀਂ ਕਰਦੇ ਹੈਗੇ ਜਿਹੜੇ ਮੁਲਾਜ਼ਮ ਬੰਦੇ ਨੇ, 60 60 80 ਹਜ਼ਾਰ ਤਨਖਾਹ ਲੈ ਰਹੇ ਨੇ ਜੀ। ਕਿਸੇ ਪੱਖੋਂ ਵੀ ਸੁਣਵਾਈ ਨਹੀਂ ਹੋ ਰਹੀ। ਜਿੰਨਾ ਟਾਈਮ ਨਹੀਂ ਪੈਂਦਾ ਲੇਬਰ ਭਰੋ, ਉਧਰੋਂ ਗੱਡੀਆਂ ਨਹੀਂ ਭੇਜਦੇ, ਟਿੱਕਾ ਪਾਉਂਦੇ ਨੇ, ਕੰਧਾਂ ਤੇ ਚੜ੍ਹ ਕੇ ਬੰਦੇ ਬਾਜਣ ਕਰਦੇ ਨੇ ਇਹ ਲੋਕ। ਆ ਤੁਹਾਡੇ ਸਾਹਮਣੇ ਹੋ ਰਿਹਾ ਜੀ, ਹੁਣ ਤਾਂ ਕੋਈ ਧੋਖੇ ਵਾਲੀ ਗੱਲ ਨਹੀਂ ਵੀ ਲਾ ਕੇ ਕਹਿ ਲਿਆ।
ਠੀਕ ਹੈ ਜੀ।
ਆ ਦੇਖ ਲੈ।
ਕਿੰਨਾ ਕਿੰਨਾ ਕੱਟਾ ਹੋਊਗਾ ਜੀ ਇਹ ਵਾਲਾ?
ਇਹ 15 ਕਿਲੋ ਅਜੇ ਬੁੱਢਾ ਬੰਦਾ ਜੀ ਮੈਂ।
15
ਮੇਰੀ 3 ਕੀ ਇਹ ਮੇਰੀ 3 ਕੀ ਆਹ ਤਿੰਨ ਕੱਟ 60 ਸਾਲ ਆ 70 ਸਾਲ ਦੀ ਉਮਰ ਆ ਜੀ। ਲੈ ਆ ਬੜਾ ਆਦਮੀ ਦੇਖੋ ਜੀ, ਮੈਂ ਘਮਾਉਂਦਾ ਫਿਰੀ ਜਾਂਦਾ। ਲੈ, ਇਹ ਜਿਹੜੇ ਤੇ ਸਾਰਾ 15 ਕਿਲੋ ਭਾਰ ਹੈ ਜੀ, 15 ਕਿਲੋ ਭਾਰ ਹੈ। ਆਹ ਦੇਖ ਲਓ ਜੀ, ਆਹ ਫੂਸ ਦੇਖੋ ਜੀ, ਆਹ ਦੇਖੋ, ਆਹ ਦੇਖ ਲਓ ਜੀ ਫੂਸ। ਲੈ ਦੇਖੋ, ਇਹ ਹਾਲਾ ਕੁਛ ਭੇਜ ਦਿਆ ਸਕਾ, ਇਹ ਹਾਲਾ ਮਹਿਕਮਾ ਦੇਖੋ।
ਇਹ ਵਾਲੀ ਹੈ, ਇਹ ਹੈ ਕਿਹੜੇ ਮਹਿਕਮੇ ਦੀ ਆ? ਹੋ ਰਹੀ ਹੈ?
ਹੁੰਦਾ ਜੀ।
ਐਫਸੀਆਈ ਹੈ ਜਾਂ ਕਿਸ ਦੀ ਹੈ?
ਮਾਲ ਤਾਂ ਇਹ ਜੰਕਸ਼ਨ ਸ਼ੁਰੂ ਹੁੰਦਾ ਜੀ, ਮਾਲ ਤਾਂ ਜੰਕਸ਼ਨ ਨੂੰ।
ਹਲੇ ਨਹੀਂ ਪਤਾ ਕਿਹੜੇ ਮਹਿਕਮੇ ਦੀ।
ਇਹ ਨਹੀਂ ਪਤਾ ਜੀ ਹਲੇ।
ਆਹ ਦੇਖੋ ਜੀ, ਗੰਦਾ ਮਾਲ ਆ
ਆਇਓ ਜੀ, ਆਇਓ, ਉੱਧਰ ਦਿਖਾਉਣਾ ਜੀ, ਆਇਓ ਉੱਧਰ ਦਿਖਾਉਣਾ ਜੀ ਹੋਰ।
ਇਹ ਆੜ੍ਹਤੀ ਲੋਕ ਭੇਜਦੇ ਨੇ ਜੀ, ਆੜ੍ਹਤੀ ਲੋਕ।
ਇਹ ਆੜ੍ਹਤੀਏ ਭੇਜਦੇ ਨੇ ਜੀ ਪਿੱਛੋਂ ਸਿੱਧੀ ਸਪੈਸ਼ਲ ਜੀ।
ਮਹਿਕਮੇ ਦਾ ਵੀ ਕੋਈ ਕਸੂਰ ਨਹੀਂ ਜੀ, ਇਹ ਆੜ੍ਹਤੀਏ ਭੇਜਦੇ ਨੇ ਮਾਲ, ਇਹ ਪਾ ਪਾ ਕੇ ਗੰਦਾ ਮਾਲ ਕੱਟ ਕੇ ਹੀ ਨੇ।
ਇਹ ਨਹੀਂ ਪਤਾ ਜੀ ਆਪਾਂ ਨੂੰ।
ਸਾਨੂੰ 3000 ਕਹਿੰਦੇ ਦਿੱਤਾ
ਨਾ, ਇਹ ਚੀਜ਼ ਦਾ ਨਹੀਂ ਪਤਾ ਜੀ।
ਡਰਾਈਵਰ ਨੂੰ ਪੈਸੇ ਦੇ ਕੇ ਭੇਜੇ ਗੱਡੀ ਵੀ ਲਾਇਆ ਕੁਝ ਨਹੀਂ ਹੁੰਦਾ।
ਲੂਜ ਮਾਲ ਪੂਰੇ ਨਹੀਂ ਹੈਗਾ। ਖਾਲਾ ਉਹ ਤਾਂ ਹੈਗਾ ਫੂਸ।
ਕਿੰਨਾ?
ਘੱਟ ਆ ਜੀ ਇਹ?
300 ਕੱਟਾ ਜੀ।
ਕਿੰਨਾ, 300 ਕੱਟਾ ਇਹ ਵਾਲਾ?
ਹਾਂ ਜੀ, 300 ਕੱਟਾ ਆਇਆ ਜੀ।
ਇੱਕ ਬੋਗੀ 'ਚ 300 ਕੱਟਾ ਆਉਂਦਾ, ਕਿੰਨਾ ਆਉਂਦਾ ਹੈ?
ਇੱਕ ਬੋਗੇ
ਗੱਡੀ 'ਚ 300 ਕੱਟਾ ਹੁੰਦਾ ਜੀ।
ਅੱਛਾ, ਹੁਣ ਇਹਦੇ 'ਚ 300 ਕੱਟਾ ਆਇਆ ਹੈ।
ਹਾਂ ਜੀ ਹਾਂ, 300 300 ਕੱਟੇ ਹੀ ਮਾਲ ਘੱਟ ਆ ਜੀ ਇਹ ਚ। ਬਾਕੀ ਆ ਤੁਸੀਂ ਦੇਖ ਹੀ ਲਿਆ ਜੀ ਗੰਦ ਮੰਦ।
ਇੱਕ ਗੱਡੀ ਕਿੰਨਾ, ਇੱਕ ਟਰੱਕ ਦੇ ਵਿੱਚ ਕਿੰਨਾ ਮਾਲ ਆਉਂਦਾ ਹੈ?
300 ਬੋਰੀ ਹੁੰਦੀ ਹੈ ਜੀ।
300। ਇਹ ਇੱਕੋ ਟਰੱਕ ਨਿਕਲਿਆ ਇਸ ਤਰ੍ਹਾਂ ਜਾਂ ਹੋਰ?
ਇਹ ਟਰੱਕ ਆ ਜੀ ਇਹ ਚ।
ਇਸੇ ਬਕਸੇ 'ਚ ਇੱਕ ਨਿਕਲਿਆ ਜੀ ਤੇ ਹੋਰ ਵੀ ਕਈ ਬਕਸਿਆਂ ਪੰਜ ਛੇ ਬਕਸਿਆਂ 'ਚ ਆਈ ਮਾਲ ਇਹ, ਗੰਦੇ ਤੋਂ ਗੰਦਾ ਮਾਲ ਆਈ।
ਅੱਗੇ ਵੀ ਹੈਗੇ ਜੀ, ਹੋਰ ਦੋ ਤਿੰਨ ਬਕਸੇ।
ਨਾਮ ਕੀ ਤੁਹਾਡਾ?
ਨਾਮ ਆ ਜੀ ਤਰਸੇਮ ਸਿੰਘ।
ਤੁਸੀਂ ਪੱਲੇਦਾਰ ਯੂਨੀਅਨ ਚ ਹੀ?
ਅਸੀਂ ਪੰਜਾਬ ਪ੍ਰਦੇਸ਼ ਪੱਲੇਦਾਰ ਯੂਨੀਅਨ 'ਚ ਕੰਮ ਕਰਦੇ ਹਾਂ ਜੀ।
ਇਹ ਪੰਜਾਬ ਲੇਬਰ ਹੈ ਜੀ।
ਨਾਮ ਪਤਾ ਮਿੱਤਰ ਹੈ ਜੀ।
ਅੱਛਾ, ਜਿਹੜਾ ਮਾਲ ਆ ਰਿਹਾ ਹੈ, ਇਹ ਕਿਸ ਤਰ੍ਹਾਂ ਆ ਰਿਹਾ ਹੈ? ਮਾਲ ਗਲਤ ਆ ਰਿਹਾ ਹੈ, ਮਾਲ ਘੱਟ ਵੀ ਹੈ, ਵਿੱਚੋਂ ਫੂਸ ਵੀ ਆ ਰਿਹਾ ਵਿੱਚੋਂ।
ਅਸੀਂ ਚੈੱਕ ਕਰ ਰਹੇ ਹਾਂ, ਜਾਂਚ ਮਾਲ ਦੀ ਜਾਂਚ ਕੀਤੀ ਜਾ ਰਹੀ ਹੈ। ਜਿਹੜੇ ਆੜ੍ਹਤੀ ਨੇ ਭਰਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਇਹ ਮਾਲ ਵਿੱਚੋਂ ਫੂਸ ਵੀ ਨਿਕਲ ਰਿਹਾ ਵਿੱਚੋਂ।
ਉਹੀ ਚੈੱਕ ਕਰ ਰਹੇ ਹਾਂ ਵੀਰ ਜੀ, ਜਿਹੜਾ ਇਹ ਆੜ੍ਹਤੀ ਦਾ ਹੋਊਗਾ ਪਤਾ ਲੱਗ, ਚੈੱਕ ਕਰ ਰਹੇ ਹਾਂ, ਉਹਤੇ ਕਾਰਵਾਈ ਕੀਤੀ ਜਾਊਗੀ ਬਣਦੀ।
ਇਹ ਪਤਾ ਲੱਗਿਆ ਕਿਹੜੇ ਆੜ੍ਹਤੀ ਦਾ ਮਾਲ ਹੈ?
ਹਾਲੇ ਦੇਖ ਰਹੇ ਹਾਂ।
ਤੁਹਾਡਾ ਕਿਹੜਾ ਮਹਿਕਮਾ ਜੀ?
ਪਨਗ੍ਰੇਨ।
ਨਾਮ ਕੀ ਤੁਹਾਡਾ, ਤੁਸੀਂ ਆਪਣੇ ਦੱਸੋ।
ਮੇਰਾ ਪਦਮ ਮਿੱਤਰ।